ਬਣਾ ਲਾ, ਬਣਾ ਲਾ, ਬਣਾ ਲਾ, ਕੋਈ ਨਾ, ਕੋਈ ਨਹੀਂ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਲੈ ਲਈ ਜੀ ਅਸੀਂ ਨਵੀਂ ਗੱਡੀ, ਹੁਣੀ ਸੌਦਾ ਮਾਰਿਆ ਇਹਦਾ ਦਾਤਾ ਜੀ ਮੇਰੇ ਕੋਲ। ਟਾਹਲੀ ਸਾਹਿਬ ਗੁਰਦੁਆਰੇ ਸਾਹਿਬ ਆਏ ਆਂਗੇ ਮੱਥਾ ਟੇਕਣ, ਗੁਰਦੁਆਰਾ ਸਾਹਿਬ ਦੇਗ ਕਰਾਉਣ। ਦਾਤੇ ਨੇ ਵਧੀਆ ਸਾਡੀ ਸੁਣੀ ਆ ਹੁਣ। ਧੰਨਵਾਦ ਆ ਵਾਹਿਗੁਰੂ ਦਾ, ਬਹੁਤ ਹੀ ਵਧੀਆ। ਬਹੁਤ ਬਹੁਤ ਸ਼ੁਕਰ ਆ ਰੱਬ ਦਾ। ਇੱਥੇ ਅਸੀਂ ਸਾਨੂੰ ਹੋ ਗਿਆ ਥੋੜ੍ਹਾ ਦਿਨ ਹੋ ਗਏ, ਅਸੀਂ ਸੁੱਖ ਕੇ ਗਏ ਸੀਗੇ ਵੀ ਸਾਡੀ ਗੱਡੀ ਬਣ ਜੇ, ਵੀ ਅਸੀਂ ਇੱਥੇ ਆ ਕੇ ਜਾਵਾਂਗੇ, ਪ੍ਰਸ਼ਾਦ ਚੜ੍ਹਾ ਕੇ ਜਾਵਾਂਗੇ। ਤੇ ਤੁਸੀਂ ਐ ਦੇਖੋ, ਰਾਏਕੋਟ ਹੀ ਸਾਡੀ ਗੱਡੀ ਬਣੀ। ਰੱਬ ਦੇਖੋ ਸੁਣਦਾ, ਦੇਖੋ ਕਿਵੇਂ ਆ। ਡੈਡੀ ਪੂਰੇ ਖੁਸ਼ ਆ ਗਏ। ਹੈਲੋ। ਧੰਨਵਾਦ ਰੱਬਾ ਤੇਰਾ ਬਹੁਤ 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 ਹੀ ਜ਼ਿਆਦਾ ਧੰਨਵਾਦ, ਬਹੁਤ ਧੰਨਵਾਦ। ਨਹੀਂ ਨਹੀਂ, ਇੱਧਰ ਲਾਵਾਂਗੇ ਜੀ, ਜਮ੍ਹਾਂ ਕਰਾ ਦਾਂਗੇ।
ਜਮ੍ਹਾਂ ਕਰਾਉਣ ਫਿਰ ਓਨਾ ਟਾਈਮ ਲੱਗੂ, ਉੱਥੇ ਲਾ ਦਿੰਦੇ ਆ।
ਮੈਂ ਨਹੀਂ ਕਰਾ ਸਕਦਾ।
ਹੈਂ?
ਟਾਹਲੀ ਵਾਲੇ ਗੁਰਦੁਆਰੇ ਦੇ ਕਰੋ ਦਰਸ਼ਨ ਜੀ।
ਜਮ੍ਹਾਂ ਕਰਾ ਕੇ ਫਿਰ।
ਡੋੜਾ ਕਰ। ਟਾਈਮ ਲੱਗਿਆ ਸਾਨੂੰ ਗੱਡੀ ਭਾਲਣ ਲੱਗੇ, ਪਰ ਗੱਡੀ ਬਹੁਤ ਸੋਹਣੀ ਦਵਾਈ ਹੈ ਰੱਬ ਨੇ, ਬਹੁਤ ਜ਼ਿਆਦਾ ਵਧੀਆ। ਕਿਸੇ ਦਾ ਨਹੀਂ। ਵਾਹਿਗੁਰੂ ਸੱਚੇ ਪਾਤਸ਼ਾਹ। ਰੱਬ ਤੇ ਨਾ ਵਿਸ਼ਵਾਸ ਰੱਖਿਆ ਕਰੋ, ਰੱਬ ਬਹੁਤ ਹੀ ਜ਼ਿਆਦਾ ਵਧੀਆ, ਬਹੁਤ ਹੀ ਜ਼ਿਆਦਾ। ਸਾਨੂੰ ਉਮੀਦ ਨਹੀਂ ਸੀ ਅਸੀਂ ਗੱਡੀ ਵੀ ਸਾਨੂੰ ਇੰਨੀ ਸੋਹਣੀ ਗੱਡੀ ਮਿਲ ਜੂ। ਬਹੁਤ ਹੀ ਵਧੀਆ ਤਿਆਰ ਕੀਤੀ ਸਾਰੀ, ਸਾਰਾ ਕੁਝ ਹੋਇਆ ਹੋਇਆ ਹੈ ਕੰਮ ਜਮਾਂ। ਆਏ ਅਸੀਂ ਦੇਗ ਕਰਾਉਣ ਇੱਥੇ। ਕਦੋਂ ਵੀ ਜਦੋਂ ਵੀ ਕੋਈ ਚੀਜ਼ ਲੈਂਦੇ ਹੋ ਨਾ, ਤਾਂ ਉਹਦੀ ਦੇਗ ਹੀ ਕਰਾਓ। ਲੱਡੂਆਂ ਦਾ ਜਾਂ ਬਰਫੀ ਦਾ ਡੱਬਾ ਲੈਣ ਦੇ ਉਹ ਨਾ ਕਰਿਓ, ਕਿਉਂਕਿ ਦੇਗ ਨੂੰ ਭੋਗ ਲੱਗਦਾ ਗਾ।
ਗੁਰੂ ਘਰ ਵੀ ਬਹੁਤ ਸੋਹਣਾ ਹੈ, ਆਇਓ ਦਰਸ਼ਨ ਮੇਲੇ ਕਰਿਓ ਤੇ ਸੁੱਖਾਂ ਸਾਰੀਆਂ ਪੂਰੀਆਂ ਹੁੰਦੀਆਂ ਇੱਥੇ ਆਏ ਨੂੰ ਸਾਰੀਆਂ ਸਾਡੀਆਂ। ਤੁਸੀਂ ਐਂ ਸਮਝ ਲਓ ਵੀ ਥੋੜ੍ਹੇ ਟਾਈਮ 'ਚ ਹੀ, ਥੋੜ੍ਹੇ ਟਾਈਮ 'ਚ ਬਹੁਤ ਜ਼ਿਆਦਾ ਵਧੀਆ ਤੇ ਪਾਸ ਗੱਡੀ ਦਵਾਤੀ ਸਾਨੂੰ ਰੱਬ ਨੇ। ਇਹ ਟੋਕਰੀ ਸੇਵਾ। ਉੱਤੋਂ ਹੋ ਗਈ। ਆ ਸਹੀ ਆ। ਸ਼ਾਨ 1705 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਵੱਲੋਂ ਨੂਰ ਮਾਹੀ ਨੂੰ ਗੰਗਾ ਸਾਗਰ ਵਿੱਚ ਝੋਟੀ, ਜਿਹੜੀ ਝੋਟੀ ਸੂਈ ਵੀ ਨਹੀਂ ਸੀ, ਉਹਦੇ ਥੱਲੇ ਆਖਿਆ ਦੁੱਧ ਕਹਿੰਦੇ ਦੇਣ ਨੂੰ, ਤੇ ਦੇਖੋ ਦੁੱਧ ਉਸ ਵੇਲੇ ਦੁੱਧ ਆ ਗਿਆ ਸੀਗਾ। ਗੁਰੂ ਗੋਬਿੰਦ ਸਿੰਘ ਨੇ ਆਖੇ ਬਚਨ ਹੋਏ ਸੀਗੇ, ਜਿਹੜੀ ਸੂਈ ਵੀ ਨਹੀਂ ਸੀ ਅਜੇ। ਵਾਹਿਗੁਰੂ ਸੱਚੇ ਪਾਤਸ਼ਾਹ, ਧੰਨਵਾਦ ਤੇਰਾ। ਡੈਡੀ ਸਾਡੇ ਦੇਗ ਕਰਾਉਣ ਗਏ ਆ। ਵਾਹਿਗੁਰੂ ਸੱਚੇ ਪਾਤਸ਼ਾਹ। ਲੈ ਲਈ ਡੈਡੀ ਨੇ ਦੇਗ। ਪਾਤਸ਼ਾਹ। ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ। ਜੋਤ ਲੱਗਦੀ ਆ।
ਸਭੇ ਸੂਰਮਾ ਪਈ ਗੀਤ ਮੇਰੀ, ਪਈ ਗੀਤ ਮੇਰੀ।
ਆਹ ਉਹ ਸਥਾਨ ਆ ਜਿੱਥੇ ਗੁਰੂ ਸਾਹਿਬ ਨੇ, ਸ੍ਰੀ ਜੜ ਪੱਟ ਸਾਹਿਬ, ਇੱਥੇ ਜਦੋਂ ਆ ਕੇ ਸੁਨੇਹਾ ਮਿਲਿਆ ਸੀ ਗੁਰੂ ਸਾਹਿਬ ਨੂੰ, ਉਹਨਾਂ ਨੇ ਫਿਰ ਇੱਥੇ ਕਾਹੀਂ ਦੇ ਬੂਟੇ ਨੂੰ ਉਹ ਤੀਰ ਫਸਾਇਆ ਹੋਇਆ, ਉੱਤੇ ਤੀਰ ਫਸਾ ਪੱਟ ਕੇ ਚੰਗੀ ਤਰ੍ਹਾਂ ਫਿਰ ਉਹਨਾਂ ਨੂੰ ਗੁਰੂ ਸਾਹਿਬ ਨੇ ਆਖਿਆ, ਬਚਨ ਕੀਤਾ ਸੀ ਇੱਥੇ ਵੀ ਹੁਣ ਮੁਗਲ ਸਾਮਰਾਜ ਦੇ ਜੜ ਪੱਟੀ ਜਾਏਗੀ। ਇਹ ਜੜ ਪੱਟ ਸਾਹਿਬ। ਅੱਛਾ, ਆ ਇੱਥੋਂ ਜੀ ਆ ਜੜ ਪੱਟ। ਚੱਲਿਆ ਮੇਰਾ ਖਾਲਸੇ ਨੂੰ ਅੱਗ ਵੀ ਹੋਈ ਪਈ ਆ। ਵਾਹਿਗੁਰੂ ਜੀ। ਸੰਗਤ ਜੀ, ਉਧਰ ਦਾਤਾ ਵਾਹਿਗੁਰੂ ਜੀ ਸਰੋਵਰ ਸਾਹਿਬ ਆ, ਉਧਰ ਦਰਬਾਰ ਸਾਹਿਬ ਹੈ ਤੇ ਬਹੁਤ ਸੋਹਣਾ।